ਬਾਬਾ ਦੀਦਾ ਨੀ ਤੈਨੂੰ ਯਾਰ, ਅੰਨਾ ਬਾਬਾ।
ਉਹ ਦੇਖੀ ਪਤੰਦਰਾ, ਉਹ ਮੋਬਾਈਲ 'ਚ ਤੂੰ ਬੜਾ ਬੈਠਾ, ਮੈਨੂੰ ਕਹਿਣਾ ਤੂੰ ਮਰਵਾਤਾ ਸੀ ਬੁੜਾ ਬੰਦਾ।
ਕੀ ਮੋਬਾਈਲ 'ਚ ਬੜਾ ਬੈਠਾ ਯਾਰ।
ਪਤਾ ਨਹੀਂ ਕੀ ਬਣਦਾ ਇਹਨਾਂ ਦਾ ਅੱਜ ਕੱਲ੍ਹ ਮੁੰਡਿਆਂ ਦਾ। ਇੱਕ ਆਹ ਪਤੰਦਰ ਬੈਠਾ ਮੋਬਾਈਲ 'ਚ ਖੁੱਭਿਆ, ਪਤਾ ਨਹੀਂ ਕੀ ਲੱਭਦੇ ਆ ਸਾਰਾ ਦਿਨ ਉਹ 'ਚ। ਜੱਸੇ ਪੁੱਤ,
ਉਹ ਰੁਕ ਜਾ, ਕਾਹਦੀ ਕਾਹਲੀ ਹੈ ਤੈਨੂੰ? ਉਹ ਹਾਂ ਬਾਪੂ, ਕਾਹਦੀ ਕਾਹਲੀ ਹੈ? ਕਿਉਂ ਐਵੇਂ ਗੇਟ ਤੋੜਿਆ?
ਉਹ ਮੈਨੂੰ ਘੰਟਾ ਹੋ ਗਿਆ ਗੇਟ ਖੜਕਾਈ ਜਾਂਦੇ ਨੂੰ,
ਘੰਟਾ ਕਿੱਥੋਂ ਗਿਆ, ਹੁਣ ਤਾਂ ਤੂੰ ਆਇਆ। ਤੈਨੂੰ ਪਤਾ ਨਹੀਂ ਬਿਜੀ ਸੀ ਮੈਂ।
ਪਤਾ ਨਹੀਂ ਕਿੱਧਰ। ਉਹ ਮੈਂ ਜਾਣਦਾ ਤੈਨੂੰ ਬੜਾ ਬਿਜੀ। ਬਾਹਰੋਂ ਨਿਕਲਦਾ ਨਹੀਂ ਸਾਰਾ।
ਤੂੰ ਹੀ ਪਤੰਦਰ ਅੱਗ ਲਾ ਛੱਡੀ ਇਹਨੇ। ਆਹ ਉਦੋਂ ਪਤੰਦਰ ਵਿਚਾਲੇ ਰੱਖਿਆ ਗਿਆ ਸਾਰਾ ਸਮਾਨ, ਆਏ ਨੇ ਵੀ ਪਰੇ ਰੱਖ ਦਈਏ, ਸਾਈਡ ਤੇ ਕਰ ਦਈਏ।
ਬਾਈ ਮੱਗਰ ਕੁੱਤਾ ਤਾਂ ਨਹੀਂ ਖੁੱਲਾ?
ਨਾ ਨਾ ਬੰਨਿਆ ਵਾ, ਆਏ ਲੰਘਿਆ। ਉਹ ਆ ਬਈ, ਕਿਵੇਂ ਆਉਣਾ ਹੋਇਆ?
ਬਾਈ ਵਾਰੀ ਆ ਆਪਣੀ ਪਾਣੀ ਦੀ ਅੱਜ, ਲਾਉਂਗੇ ਨਾ?
ਉਹ ਹਾਂ ਸੱਚ, ਉਹ ਪਾਣੀ ਤਾਂ ਲਾਉਣਾ ਹੈ, ਮੈਂ ਪੁੱਛਦਾ ਮੁੰਡੇ ਨੂੰ।
ਠੀਕ
ਉਹ ਜੱਸੇ, ਉਹ ਜੱਸੇ, ਇੱਕ ਤਾਂ ਮੋਬਾਈਲਾਂ ਨੇ ਪੰਗਾ ਪਾ ਰੱਖਿਆ, ਪਤਾ ਨਹੀਂ ਕੀ ਲੱਭਦੇ, ਸਾਰਾ ਦਿਨ ਵਿੱਚ ਹੀ ਖੁੱਬੇ ਰਹਿੰਦੇ ਆ।
ਸਹੀ ਹੈ ਬਾਈ ਗੱਲ।
ਉਹ ਜੱਸੇ, ਉਹ ਜੱਸੇ,
ਓਏ ਹਾਂ ਬਾਪੂ, ਕਿਉਂ ਐਵੇਂ ਰੌਲਾ ਪਾਉਣਾ ਹੁੰਦਾ? ਹਾਂ ਦੱਸ ਕੀ ਹੈ?
ਉਹ ਤਾਂ ਆਪਣੀ ਪਾਣੀ ਦੀ ਵਾਰੀ ਐ, ਤੇਰੇ ਤਾਏ ਨਾਲ ਜਾ ਖੇਤ ਤੇ ਪਾਣੀ ਲਵਾ ਕੇ ਆ ਕਣਕ ਨੂੰ।
ਓਏ ਬਾਪੂ, ਤੂੰ ਆਪ ਤਾਂ ਐਸ਼ ਕੀਤੀ ਨਹੀਂ, ਮੈਨੂੰ ਤੂੰ ਕਰਨ ਨਹੀਂ ਦਿੰਦਾ। ਜਾ ਆਪਦਾ ਪਾਣੀ ਪੂਣੀ ਆਪੇ ਲਾਇਆ ਕਰ, ਮੈਨੂੰ ਨਹੀਂ ਪਤਾ ਯਾਰ।
ਉਹ ਮੈਂ ਸਦਕੇ ਜਾਵਾਂ ਤੇਰੀ ਐਸੀ ਐਸ ਤੇ ਜਿਹੜੀ ਮੋਬਾਈਲ ਨਾਲ ਪੂਰੀ ਹੁੰਦੀ ਐ। ਕੋਈ ਕੰਮ ਵੀ ਕਰ ਲਿਆ ਕਰ, ਡੱਕਾ ਤੋੜ ਲਿਆ ਕਰ, ਸਾਰਾ ਦਿਨ ਵਿਹਲੇ ਹੀ ਰਹਿਣਾ ਹੈ।
ਬਾਪੂ, ਮੈਨੂੰ ਰੋਜ਼ ਦਾ 2 GB data ਮਿਲਦਾ ਵਰਤਣ ਨੂੰ, ਹੁਣ ਉਹ ਵਰਤਣਾ ਵੀ ਹੈ। ਮੈਂ ਤਾਂ ਬਿਜੀ ਐ, ਮੈਨੂੰ ਨਹੀਂ ਪਤਾ। ਆਹ ਕੰਮ ਆਪਦੇ ਆਪ ਹੀ ਕਰਿਆ ਕਰ, ਮੈਨੂੰ ਨਾ ਕਿਹਾ ਕਰਨ ਵਾਲੇ।
ਦੇਖ ਬਾਈ, ਜਵਾਕਾਂ ਦਾ ਸਾਰਿਆਂ ਦਾ ਇਹੀ ਹਾਲ ਹੈ, ਮੋਬਾਈਲ ਦੇ ਵਿੱਚੋਂ ਨਿਕਲਦੇ ਨਹੀਂ।
ਸਹੀ ਗੱਲ ਆ ਤੇਰੀ। ਇੱਕ ਤਾਂ 2 GB data ਰੋਜ਼ ਦਾ ਇਹਨਾਂ ਨੂੰ ਬੇਰੁਜ਼ਗਾਰ ਹੋਣ ਦਾ ਅਹਿਸਾਸ ਨਹੀਂ ਹੋਣ ਦਿੰਦਾ। ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਨੈਟ ਫ੍ਰੀ ਆ ਜਾਂ ਸਾਡੇ ਮੁੰਡੇ ਫ੍ਰੀ ਨੇ।
ਠੀਕ ਹੈ ਬਾਈ ਗੱਲ।
ਚੱਲ ਮੈਂ ਚੱਲਦਾ ਤੇਰੇ ਨਾਲ ਪਾਣੀ ਲਾਉਣ। ਇਹਨਾਂ ਨੇ ਕਿਹੜੇ ਪਾਣੀ ਲਾਉਣੇ ਆ।
ਠੀਕ ਹੈ ਬਾਈ। ਉਹ ਪੁੱਛਣਾ ਬਾਈ, ਘਰ ਘਰ ਇਹੋ ਹੀ ਹਾਲ ਹੈ, ਜਵਾਕ ਆਖੇ ਨਹੀਂ ਲੱਗਦੇ।
ਉਹ ਸਹੀ ਕਹਿਣਾ ਤੂੰ। ਉਹ ਮੈਂ ਤਾਂ ਮੋਬਾਈਲ ਲੈ ਕੇ ਦਿੱਤਾ ਸੀ ਵੀ ਕਿਸੇ ਮਾੜੀ ਸੰਗਤ 'ਚ ਨਾ ਪਵੇ, ਕੋਈ ਨਸ਼ਾ ਪੱਤਾ ਨਾ ਕਰਨ ਲੱਗ ਜੇ।
ਠੀਕ ਹੈ।
ਉਹ ਮੈਨੂੰ ਕੀ ਪਤਾ ਸੀ, ਉਹ ਸਾਰਿਆਂ ਨਾਲੋਂ ਭੈੜਾ ਨਸ਼ਾ ਤਾਂ ਮੈਨੂੰ ਲੈ ਕੇ ਦੇਤਾ। ਪਤੰਦਰ ਕਿਸੇ ਦੇ ਆਖੇ ਨਹੀਂ ਲੱਗਦਾ, ਨਾ ਕੋਈ ਕੰਮ ਕਾਰ, ਸਾਰਾ ਦਿਨ ਵਿਹਲੇ ਹੀ ਤੁਰਿਆ ਫਿਰਦਾ, ਮੋਬਾਈਲ ਦੇ ਵਿੱਚ ਹੀ ਖੁੱਭਿਆ ਰਹਿੰਦਾ। ਪਤਾ ਨਹੀਂ ਕੀ ਲੱਭਦਾ ਇਹ ਚੋਂ। ਮੈਂ ਤਾਂ ਦੁਖੀ ਕੀਤਾ ਪਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੀਪ ਕੋਟੜੇ ਵਾਲਾ, ਮੇਰੇ ਨਾਲ ਨੇ ਜਸਕਰਨ ਜੱਸਾ ਕੋਟੜੇ ਵਾਲਾ ਤੇ ਧਾਰਾ ਸਿੰਘ। ਤੁਸੀਂ ਸਾਡੀ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਹੈ, ਉਮੀਦ ਕਰਦੇ ਹਾਂ ਸਾਡੀ ਇਹ ਵੀਡੀਓ ਨੂੰ ਤੁਸੀਂ ਪਿਆਰ ਦਿਓਗੇ। ਅਸੀਂ ਇਹ ਨਹੀਂ ਕਹਿੰਦੇ ਵੀ ਮੋਬਾਈਲ ਮਾੜਾ ਹੈ, ਮੋਬਾਈਲ ਬਹੁਤ ਵਧੀਆ ਚੀਜ਼ ਹੈ ਜੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਵਰਤਾਂਗੇ। ਅਸੀਂ ਇਸ ਵੀਡੀਓ ਰਾਹੀਂ ਇਹੀ ਸੁਨੇਹਾ ਦਿੱਤਾ ਹੈ ਵੀ ਕੁਝ ਟਾਈਮ ਆਪਣੇ ਮਾਪਿਆਂ ਲਈ ਵੀ ਕੱਢੋ, ਸਾਰਾ ਦਿਨ ਮੋਬਾਈਲ ਦੇ ਵਿੱਚ ਨਾ ਲੱਗੇ ਰਹੋ, ਬਸ ਓਨਾ ਵਰਤੋ ਜਿੰਨਾ ਤੁਹਾਨੂੰ ਲੋੜ ਹੈ। ਬਸ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਕਰਦਾ ਸਾਰਿਆਂ ਦਾ।
ਅਸੀਂ ਇੱਕ ਛੋਟੇ ਜਿਹੇ ਮੈਸੇਜ ਰਾਹੀਂ ਨਾ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਆ ਵੀ ਮੋਬਾਈਲ ਵਧੀਆ ਚੀਜ਼ ਹੈ, ਇਹਨੂੰ ਚੰਗੇ ਹਿਸਾਬ ਨਾਲ ਵਰਤੋ। ਇਹ ਨਾ ਹੋਵੇ ਵੀ ਆਪਾਂ ਕੰਮ ਕਾਰ ਭੁੱਲ ਜਾਓ ਤੇ ਇਹ ਵੀ ਨਾ ਦੇਖੋ ਵੀ ਆਸੇ-ਪਾਸੇ ਕੌਣ ਆ ਕੌਣ ਨਹੀਂ ਆਪਣੇ। ਸਾਰਾ ਦਿਨ ਮੋਬਾਈਲ 'ਚ ਹੀ ਨਾ ਵੜੇ ਰਿਹਾ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਇਹੀ ਕਹਿਣਾ ਚਾਹੁੰਦੇ ਹਾਂ।
ਸਤਿ ਸ੍ਰੀ ਅਕਾਲ ਦੋਸਤੋ।